ਜਿਸ ਮਸਲੇ ਤੇ ਮੈਂ ਗੱਲ ਕਰਨੀ ਚਾਹੁੰਦਾ ਜੀ ਉਹ ਪੰਜਾਬ ਦੇ ਨਾਲ ਸਬੰਧਤ ਦਾ ਪੂਰੇ ਦੇਸ਼ ਦੇ ਨਾਲ ਸਬੰਧਤ ਹੈ ਜੀ ਅਸੀਂ ਅਕਸਰ ਦੇਖਦੇ ਹਾਂ ਕਿ ਜਿਹੜੀਆਂ ਆਵਾਰਾ ਗਊਆਂ ਨੇ ਜੀ ਸੜਕਾਂ ਦੇ ਉੱਪਰ ਉਹਦੇ ਨਾਲ ਬਹੁਤ ਸਾਰੀਆਂ ਮੌਤਾਂ ਹੁੰਦੀਆਂ ਨੇ ਜੀ ਔਰ ਉਹ ਆਵਾਰਾ ਗਊਆਂ ਦੇ ਨਾਲ ਕਿਸਾਨਾਂ ਦੀ ਫਸਲ ਦਾ ਵੀ ਬਹੁਤ ਵੱਡਾ ਨੁਕਸਾਨ ਹੁੰਦਾ ਹੈ ਜੀ ਔਰ ਕਿਤਨਾ ਕਿਤੇ ਟੈਕਸ ਦੇ ਰੂਪ ਦੇ ਵੀ ਸਾਡੇ ਤੋਂ ਪੈਸਾ ਲਿਆ ਵੀ ਜਾਂਦਾ ਹੈ ਜੀ ਮੇਰਾ ਖਿਆਲ ਆ ਪੂਰਾ ਪੰਜਾਬ ਸਹਿਮਤ ਹੋਊਗਾ ਇਸ ਗੱਲ ਦੇ ਨਾਲ ਕਿ ਅਸੀਂ ਵਿਧਾਨ ਸਭਾ ਦੇ ਵਿੱਚ ਆਪਣਾ ਇੱਕ ਮਤਾ ਪਾਸ ਕਰਕੇ ਕੇਂਦਰ ਸਰਕਾਰ ਨੂੰ ਭੇਜੀਏ ਕਿ ਗਊ ਰੱਖਿਆ ਦੇ ਉੱਪਰ ਇੱਕ ਸਖਤ ਕਾਨੂੰਨ ਬਣੇ ਕਿ ਜਿਹੜੀ ਗਊ ਹੈ ਅਸੀਂ ਇਹਨੂੰ ਅਸਲ 'ਚ ਮਾਂ ਕਹਿੰਦੇ ਆ ਮਾਤਾ ਕਹਿੰਦੇ ਆ ਪਰ ਉਹਦੀ ਰੱਖਿਆ ਕਰਨ ਦੇ ਵਿੱਚ ਅਸੀਂ ਅਸਫਲ ਰਹੇ ਆ ਜੀ ਕਿ ਕੋਈ ਐਸਾ ਕਾਨੂੰਨ ਬਣੇ ਪੰਜਾਬ ਦੇ ਵਿੱਚ ਵੀ ਪੂਰੇ ਦੇਸ਼ ਦੇ ਵਿੱਚ ਵੀ ਤਾਂ ਕਿ ਜਿਹੜੀਆਂ ਜਾਨਾਂ ਜਾਂਦੀਆਂ ਨੇ ਉਹ ਬਚ ਸਕਣ ਔਰ ਇਸ ਤੋਂ ਇਲਾਵਾ ਜਿਹੜਾ ਕਿਸਾਨਾਂ ਦਾ ਫਸਲ ਦਾ ਵੱਡਾ ਨੁਕਸਾਨ ਹੁੰਦਾ ਉਹ ਬਚ ਸਕੇ ਸੋ ਮੈਂ ਬੇਨਤੀ ਕਰੂੰਗਾ ਤੁਹਾਡੇ ਜ਼ਰੀਏ ਪੰਜਾਬ ਸਰਕਾਰ ਨੂੰ ਕਿ ਜਰੂਰ ਮਤਾ ਪਾਸ ਕਰਕੇ ਕੇਂਦਰ ਸਰਕਾਰ ਨੂੰ ਭੇਜਿਆ ਜਾਵੇ ਤਾਂ ਕਿ ਪੂਰੇ ਦੇਸ਼ ਦੇ ਵਿੱਚ ਗਊ ਰੱਖਿਆ ਕਾਨੂੰਨ ਜਿਹੜਾ ਸਖਤ ਤਰੀਕੇ ਨਾਲ ਲਾਗੂ ਕੀਤਾ ਜਾਵੇ ਔਰ ਇਹਦੀ ਪਾਲਣਾ ਕੀਤੀ ਜਾ ਸਕੇ ਬਹੁਤ ਬਹੁਤ ਧੰਨਵਾਦ ਥੈਂਕ ਯੂ